ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸ਼ਾਮ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਸ਼ੁਕਰ ਔਰ ਧੰਨਵਾਦ ਕਰਦੇ ਉਸ ਮਹਾਨ ਪਰਮੇਸ਼ਰ ਦਾ, ਜਿਨ੍ਹਾਂ ਨੇ ਹੁਣ ਤੱਕ ਸਾਡੀ ਹਿਫਾਜ਼ਤ ਕੀਤੀ ਹੈ, ਸਾਨੂੰ ਆਪਣੇ ਫਤਿਹਮੰਦ ਹੱਥਾਂ ਵਿੱਚ ਲੈ ਕੇ ਰੱਖਿਆ, ਸਾਡੀ ਹਿਫਾਜ਼ਤ ਸਾਨੂੰ ਸੰਭਾਲ ਕੇ ਰੱਖਿਆ ਔਰ ਸਾਨੂੰ ਕਿਸੇ ਚੀਜ਼ ਦੀ ਥੋੜ ਨਹੀਂ ਹੋਣ ਦਿੱਤੀ, ਖਾਸ ਕਰਕੇ ਗਿਆਨ ਦੀ ਤਾਂ ਬਿਲਕੁਲ ਹੀ, ਕਿਉਂਕਿ ਇਨਸਾਨ ਜਿਹੜਾ ਹੈ ਉਹ ਗਿਆਨ ਦੇ ਬਾਝੋਂ ਭਟਕਦਾ ਹੈ ਤੇ ਗਿਆਨ ਦੇ ਬਾਝੋਂ ਹੀ ਨਾਸ਼ ਹੁੰਦਾ ਹੈ। ਕਲਾਮ 'ਚ ਲਿਖਿਆ ਕਿ ਮੇਰੀ ਪ੍ਰਜਾ ਜਿਹੜੀ ਹੈ ਨਾ, ਉਹ ਗਿਆਨ ਦੇ ਬਾਝੋਂ ਨਾਸ਼ ਹੁੰਦੀ ਜਾ ਰਹੀ ਹੈ। ਔਰ ਜਦੋਂ ਸਾਨੂੰ ਗਿਆਨ ਨਹੀਂ ਹੁੰਦਾ, ਅਸੀਂ ਭਟਕਦੇ ਵੀ ਹਾਂ। ਅੱਜ ਤੱਕ ਅਸੀਂ ਬਹੁਤ ਭਟਕੇ ਬਿਨਾਂ ਗਿਆਨ ਤੋਂ। ਸਾਨੂੰ ਜਿੱਥੇ ਕਿਸੇ ਨੇ ਕਿਹਾ ਸੀ ਉੱਥੇ ਹੀ ਚੱਲ ਗਏ, ਜਿੱਥੇ ਕਿਸੇ ਨੇ ਸਿਰ ਝੁਕਾਉਣ ਨੂੰ ਕਿਹਾ ਸੀ ਸਿਰ ਝੁਕਾ ਤਾ, ਜਿੱਥੇ ਆਪਣਾ ਪੈਸਾ ਰੱਖਣ ਨੂੰ ਕਿਹਾ ਸੀ ਪੈਸਾ ਰੱਖਤਾ, ਜਿੱਥੇ ਸਾਨੂੰ ਸਮਾਂ ਖਰਾਬ ਕਰਨ ਨੂੰ ਕਿਹਾ ਸੀ ਆਪਣਾ ਪੂਰਾ ਸਮਾਂ ਖਰਾਬ ਕੀਤਾ। ਅਸੀਂ ਜਿਵੇਂ ਕਿਸੇ ਨੇ ਕਿਹਾ ਉਵੇਂ ਕਰ ਲਿਆ, ਕਿਉਂਕਿ ਉਦੋਂ ਸਾਨੂੰ ਗਿਆਨ ਦੀ ਥੋੜ ਸੀਗੀ। ਉਦੋਂ ਅਸੀਂ, ਅੱਜ ਤਾਂ ਲੋਕੀ ਸਾਨੂੰ ਕਹਿ ਦਿੰਦੇ ਨਾ ਕਿ ਤੁਹਾਨੂੰ ਪੈਸੇ ਲੈ ਕੇ ਖਰੀਦਿਆ ਗਿਆ, ਉਦੋਂ ਅਸੀਂ ਪੈਸੇ ਦੇ ਕੇ ਰੱਬ ਖਰੀਦਣ ਜਾਂਦੇ ਹੁੰਦੇ ਸੀਗੇ, ਪਰ ਸਾਨੂੰ ਫਿਰ ਵੀ ਨਹੀਂ ਸੀ ਮਿਲਦਾ। ਅਸੀਂ ਪਤਾ ਨਹੀਂ ਕਿੱਥੇ ਕਿੱਥੇ ਮੱਥੇ ਟੇਕੇ, ਪਰ ਸਾਨੂੰ ਨਾ ਮਿਲਿਆ। ਪਰ ਅੰਤ ਖੁਦਾ ਦੇ ਗਿਆਨ, ਖੁਦਾ ਦੀ ਸਮਝ ਔਰ ਉਹਦੀ ਸਾਮਰਥ, ਉਹਦੀ ਬੁੱਧ, ਉਹਦੀ ਸਮਝ ਨੇ ਸਾਨੂੰ ਇਸ ਚੀਜ਼ ਤੋਂ ਬਿਲਕੁਲ ਹੀ ਵਾਕਿਫ ਕਰਾ ਦਿੱਤਾ ਆ ਕਿ ਵਾਕਈ ਇਸ ਧਰਤੀ ਦੇ ਉੱਤੇ ਪਰਮੇਸ਼ਰ ਦਾ ਨਾਮ, ਭਾਵੇਂ ਦੁਨੀਆ ਦੁਨੀਆ ਭਾਵੇਂ ਲੱਖਾਂ ਹੀ ਲਈ ਜਾਂਦੀ ਆ, ਪਰ ਪਰਮੇਸ਼ਰ ਦਾ ਨਾਮ ਇੱਕ ਹੀ ਆ ਔਰ ਸਿਰਫ ਇੱਕੋ ਹੀ ਨਾਮ ਆ ਜਿਹਦੇ ਨਾਮ 'ਚ ਅਸੀਂ ਮੰਗ ਸਕਦੇ ਹਾਂ। ਸੋ ਇਹ ਚੀਜ਼ ਜਿਹੜੀ ਆ, ਇਹ ਪਰਮੇਸ਼ਰ ਦੇ ਚੇਲਿਆਂ ਦੇ ਦੁਆਰਾ, ਪ੍ਰਭੂ ਦੇ ਲੋਕਾਂ ਦੇ ਦੁਆਰਾ ਵੀ ਡਿਕਲੇਅਰ ਕੀਤੀ ਗਈ ਹੈ ਵਚਨ ਦੇ ਵਿੱਚ ਕਿ ਅਸੀਂ ਪੁੱਤਰ ਦੇ ਦੁਆਰਾ ਪਰਮੇਸ਼ਰ ਦੇ ਨਾਲ ਜੁੜੇ ਹੋਏ ਹਾਂ ਔਰ ਉਹ ਪੁੱਤਰ ਯਿਸੂ ਆਈ ਗੱਲ ਦੀ ਗਵਾਹੀ ਬਾਈਬਲ ਦਿੰਦੀ ਆ। ਕੀ ਕਹਿੰਦੇ ਨੇ ਪਰਮੇਸ਼ਰ ਦੇ ਲੋਕ ਪਰਮੇਸ਼ਰ ਦੇ ਨਾਲ ਜੁੜਨ ਅਤੇ ਪੁੱਤਰ ਦੇ ਬਾਰੇ, ਉਹ ਜਾਣਦੇ ਅੱਜ ਦੇ ਵਚਨ ਦੇ ਵਿੱਚੋਂ। ਅੱਜ ਸ਼ਾਮ ਦਾ ਵਚਨ ਹੈ ਇਬਰਾਨੀਆਂ ਇੱਕ ਅਧਿਆਏ ਦੀ ਇੱਕ ਤੋਂ ਲੈ ਕੇ ਚਾਰ ਨੰਬਰ ਆਇਤ 'ਚ ਲਿਖਿਆ ਹੈ, ਪਰਮੇਸ਼ਰ ਨੇ ਬੀਤੇ ਸਮਿਆਂ ਵਿੱਚ ਨਬੀਆਂ ਦੇ ਦੁਆਰਾ ਸਾਡੇ ਬਜ਼ੁਰਗਾਂ ਨਾਲ ਕਈ ਵਾਰ ਅਤੇ ਕਈ ਤਰੀਕਿਆਂ ਨਾਲ ਗੱਲ ਕੀਤੀ। ਇਹਨਾਂ ਦਿਨਾਂ ਦੇ ਅੰਤ ਵਿੱਚ ਸਾਡੇ ਨਾਲ ਪੁੱਤਰ ਦੇ ਦੁਆਰਾ ਗੱਲ ਕੀਤੀ, ਜਿਸ ਨੂੰ ਉਹਨੇ ਸਭਨਾਂ ਵਸਤਾਂ ਦਾ ਵਾਰਿਸ ਬਣਾਇਆ ਅਤੇ ਉਸੇ ਦੇ ਦੁਆਰਾ ਉਸਨੇ ਸੰਸਾਰ ਨੂੰ ਵੀ ਰਚਿਆ। ਉਹ ਉਸ ਮਹਿਮਾ ਦਾ ਪ੍ਰਕਾਸ਼ ਅਤੇ ਉਸ ਦੀ ਸ਼ਖਸੀਅਤ ਦਾ ਨਕਸ਼ਾ ਹੋ ਕੇ ਆਪਣੇ ਸਮਰੱਥਾ ਦੇ ਵਚਨਾਂ ਨਾਲ ਸਭਨਾਂ ਵਸਤਾਂ ਨੂੰ ਸੰਭਾਲ ਕੇ ਅਤੇ ਪਾਪਾਂ ਨੂੰ ਸਾਫ਼ ਕਰਕੇ ਸਰਬ ਉੱਚ ਸਥਾਨ ਵਿੱਚ ਅਤਿ ਮਹਾਨ ਪਰਮੇਸ਼ਰ ਦੇ ਸੱਜੇ ਪਾਸੇ ਵਿਰਾਜਮਾਨ ਹੋਇਆ। ਉਹ ਦੂਤਾਂ ਨਾਲੋਂ ਇੰਨਾ ਉੱਤਮ ਹੋਇਆ ਜਿੰਨਾ ਉਹਨੇ ਉਹਨਾਂ ਨਾਲੋਂ ਵਿਰਸੇ ਵਿੱਚ ਉੱਤਮ ਨਾਮ ਪਾਇਆ। ਹਾਲੇਲੂਇਆ।
ਸੋ ਇਸ ਵਚਨ ਨੇ ਯਿਸੂ ਮਸੀਹ ਦੀ ਮਹਿਮਾ ਕੀਤੀ ਆ, ਯਿਸੂ ਮਸੀਹ ਦੇ ਬਾਰੇ ਡਿਸਕ੍ਰਾਈਬ ਕੀਤਾ ਆ। ਕਹਿੰਦਾ ਕਿ ਜਿਹੜਾ ਸਾਡਾ ਪਰਮੇਸ਼ਰ ਸੀਗਾ, ਉਹ ਇੱਕ ਅਹੁਦੇ ਤੇ ਆ। ਜਿੱਦਾਂ ਹੁਣ ਅਸੀਂ ਜਾਣਦੇ ਹਾਂ, ਪਰਮੇਸ਼ਰ ਦੀ ਬਰਾਬਰੀ ਨਹੀਂ ਕਹਿ ਰਹੇ, ਜਸਟ ਫॉर ਉਦਾਹਰਨ ਦੇ ਤੌਰ ਤੇ ਆਪਾਂ ਕਹਿ ਰਹੇ ਹੈਗੇ ਕਿ ਜਿੱਦਾਂ ਇੱਕ ਪ੍ਰਧਾਨ ਮੰਤਰੀ, ਜਿੱਦਾਂ ਮੋਦੀ ਲਗਾ ਲਓ, ਉਹ ਗੱਲ ਕਰਦਾ ਆਪਣੇ ਤੋਂ ਥੱਲੇ ਵਾਲੇ ਆਫੀਸਰਸ ਦੇ ਨਾਲ, ਉਹ ਗੱਲ ਕਰਦੇ ਉਸ ਤੋਂ ਥੱਲੇ ਵਾਲੇ ਆਫੀਸਰਸ ਦੇ ਨਾਲ, ਫਿਰ ਉਸ ਤੋਂ ਥੱਲੇ, ਉਸ ਤੋਂ ਥੱਲੇ, ਉਸ ਤੋਂ ਥੱਲੇ ਆ ਕੇ ਅੰਤ ਆ ਕੇ ਸਰਪੰਚ, ਸਰਪੰਚ ਸਾਡੇ ਨਾਲ ਗੱਲ ਕਰਦੇ ਆ ਔਰ ਫਿਰ ਅਸੀਂ ਉਹ ਤੋਂ ਫਿਰ ਵਾਪਸ, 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 ਮਤਲਬ ਪ੍ਰੋਸੈਸ ਬਹੁਤ ਲੰਬੀ ਆ। ਮਤਲਬ ਇੱਕ ਧਰਤੀ ਦਾ ਬੰਦਾ ਵੀ ਜਿਹੜਾ ਨਾ, ਉਹ ਵੀ ਸਿੱਧੀ ਗੱਲ ਨਹੀਂ ਕਰਦਾ ਜਨਤਾ ਨਾਲ। ਇੱਕ ਵੇਲਾ ਹੁੰਦਾ ਜਦੋਂ ਸਿੱਧੀ ਗੱਲ ਆ ਕੇ ਕਰਦਾ, ਉਹ ਹੁੰਦਾ ਵੋਟਾਂ ਲੈਣ ਦਾ ਟਾਈਮ, ਪਰ ਉਸ ਤੋਂ ਬਿਨਾਂ ਉਹ ਸਿੱਧੀ ਗੱਲ ਨਹੀਂ ਕਰਦਾ। ਆਪਣੇ ਲੋਕਾਂ ਦੇ ਦੁਆਰਾ ਮੈਸੇਜਸ ਡਿਲੀਵਰ ਕਰਦਾ ਜਾਂ ਮੇਲਸ ਕਰਦਾ ਜਾਂ ਜਾਂ ਪੋਸਟ ਕਰਦਾ ਜਾਂ ਨਿਊਜ਼ ਡਿਕਲੇਅਰ ਕਰਦਾ ਆ, ਤਾਂ ਉਹ ਉਹ ਲੋਕਾਂ ਦੇ ਨਾਲ ਤਰੀਕਿਆਂ ਦੇ ਨਾਲ ਗੱਲ ਕਰਦਾ। ਉਸੇ ਤਰ੍ਹਾਂ ਪਰਮੇਸ਼ਰ ਜਿਹੜਾ ਹੈਗਾ, ਉਹ ਸੰਸਾਰ ਦੇ ਨੇਤਾਵਾਂ ਵਰਗਾ ਤਾਂ ਨਹੀਂ ਹੈਗਾ। ਉਹਦੇ ਵਿੱਚ ਇਹ ਤਾਂ ਨਹੀਂ ਹੈਗਾ ਵੀ ਉਹਦੇ 'ਚ ਐਟੀਟਿਊਡ ਆ, ਉਹ ਆਪਣੇ ਆਪ ਸਾਹਮਣੇ ਕਿਉਂ ਆਵੇ, ਕਿਉਂਕਿ ਉਹ ਪਰਮੇਸ਼ਰ ਆ। ਦੇਖੋ, ਵਚਨ 'ਚ ਲਿਖਿਆ, ਜਦੋਂ ਆਦਮ ਤੇ ਹਵਾ ਅਦਨ ਦੇ ਬਾਗ 'ਚ ਰਹਿੰਦੇ ਸੀ ਨਾ, ਉਦੋਂ ਕੋਈ ਦੂਤ ਨਹੀਂ ਸੀ ਆਉਂਦਾ, ਪਵਿੱਤਰ ਆਤਮਾ ਨਹੀਂ ਸੀ ਆਉਂਦੀ, ਪਰ ਕੌਣ ਉਹਨਾਂ ਨੂੰ ਮਿਲਣ ਆਉਂਦਾ ਸੀਗਾ? ਯਹੋਵਾ ਪਰਮੇਸ਼ਰ। ਕਲਾਮ 'ਚ ਲਿਖਿਆ, ਉਦੋਂ ਮਨੁੱਖ ਨਹੀਂ ਪਰਮੇਸ਼ਰ ਕੋਲੇ ਚੱਲ ਕੇ ਜਾਂਦਾ ਸੀ, ਪਰ ਉਦੋਂ ਪਰਮੇਸ਼ਰ ਮਨੁੱਖ ਕੋਲੇ ਚੱਲ ਕੇ ਆਉਂਦਾ ਸੀਗਾ। ਕਿ ਜਦੋਂ ਸ਼ਾਮ ਹੁੰਦੀ ਸੀ, ਆਦਮ ਤੇ ਹਵਾ ਅਦਨ ਦੇ ਬਾਗ 'ਚ ਹੀ ਰਹਿੰਦੇ ਸੀ, ਪਰ ਉਦੋਂ ਪਰਮੇਸ਼ਰ ਆਉਂਦਾ ਸੀ ਮਨੁੱਖ ਨੂੰ ਮਿਲਣ ਦੇ ਲਈ ਖੁਦ ਚੱਲ ਕੇ, ਔਰ ਸਿਰਫ ਪਰਮੇਸ਼ਰ ਕਿਸੇ ਦੁਆਰਾ ਸੁਨੇਹਾ ਨਹੀਂ ਸੀ ਭੇਜਦਾ। ਪਰ ਇੱਕ ਸਮਾਂ ਐਸਾ ਹੋਇਆ ਜਦੋਂ ਉਹਨਾਂ ਨੇ ਗੁਨਾਹ ਕੀਤਾ, ਜਦੋਂ ਉਹਨਾਂ ਨੇ ਪਾਪ ਕੀਤੇ, ਫਿਰ ਉਸ ਤੋਂ ਬਾਅਦ ਕੀ ਹੋਇਆ? ਪਰਮੇਸ਼ਰ ਨੇ ਉਹਨਾਂ ਤੋਂ ਆਪਣੇ ਆਪ ਨੂੰ ਅਲੱਗ ਕਰ ਲਿਆ। ਸਿਰਫ ਇੱਕ ਫਿਜ਼ੀਕਲੀ ਰੂਪ ਦੇ ਵਿੱਚ, ਸਪਿਰਚੁਅਲੀ ਨਹੀਂ। ਉਹ ਦੇਖਦਾ ਰਹਿੰਦਾ ਆ, ਉਹਨਾਂ ਨੂੰ ਤੱਕਦਾ ਰਹਿੰਦਾ। ਜਿਵੇਂ ਇਹ ਗੱਲਾਂ ਅਸੀਂ ਆਪਣੀ ਰੀਅਲ ਲਾਈਫ 'ਚ ਦੇਖਦੇ ਹਾਂ ਨਾ, ਕਈ ਵਾਰੀ ਅਸੀਂ ਆਪਣੇ ਭੈਣਾਂ ਭਰਾਵਾਂ ਨਾਲ, ਆਪਣੀ ਮੰਮੀ ਦੇ ਨਾਲ ਨਾਰਾਜ਼ ਹੋ ਜਾਂਦੇ ਹਾਂ, ਪਰ ਫਿਰ ਵੀ ਅਸੀਂ ਚੋਰੀ ਚੋਰੀ ਦੇਖਦੇ ਰਹਿੰਦੇ ਉਹ ਕੀ ਕਰਦੀ ਆ, ਜਾਂ ਮੰਮੀ ਸਾਡੇ ਵੱਲ ਚੋਰੀ ਚੋਰੀ ਨਿਗਾਹ ਨਾਲ ਵੇਖਦੀ ਵੀ ਕੀ ਕਰਦੇ ਆ। ਸੇਮ ਥਿੰਗ ਕਿ ਪਰਮੇਸ਼ਰ ਨੇ ਆਪਣੀ ਨਾਰਾਜ਼ਗੀ ਜ਼ਰੂਰ ਦਿਖਾਈ ਆਦਮ ਤੇ ਹਵਾ ਤੇ, ਪਰ ਫਿਰ ਵੀ ਉਹ ਆਪਣੇ ਪਿਆਰ ਦੀਆਂ ਨਜ਼ਰਾਂ ਦੇ ਨਾਲ ਲੁਕ ਛਿਪ ਕੇ ਉਹਨਾਂ ਤੇ ਨਿਗਾਹ ਜ਼ਰੂਰ ਰੱਖਦਾ ਰਿਹਾ। ਕਿੱਦਾਂ ਫਿਰ ਉਹਨੇ ਗੱਲਬਾਤ ਕਰਨੀ ਸ਼ੁਰੂ ਕੀਤੀ? ਜਿੱਦਾਂ ਹੁਣ ਆਪਾਂ ਕਈ ਵਾਰੀ ਆਪਣੇ ਭਰਾ ਨੂੰ ਕਹਿ ਦਿੰਦੇ ਆ ਕਿ ਜਾ, ਮੈਨੂੰ ਭੁੱਖ ਲੱਗੀ, ਜੇ ਮੈਂ ਮੰਮੀ ਕੋਲੇ ਗਿਆ, ਮੰਮੀ ਮੇਰੇ ਨਾਲ ਨਾਰਾਜ਼, ਉਹਨੇ ਮੈਨੂੰ ਦੇਣਾ ਨਹੀਂ, ਤੂੰ ਮੇਰੇ ਲਈ ਲੈ ਕੇ ਆ। ਸੋ ਸੇਮ ਥਿੰਗ, ਪਰਮੇਸ਼ਰ ਨੇ ਆਪਣੇ ਨਬੀਆਂ ਦੇ ਦੁਆਰਾ ਸਾਡੇ ਨਾਲ ਸੁਨੇਹੇ ਭੇਜੇ ਔਰ ਉਹਨਾਂ ਨੂੰ ਕਿਹਾ ਕਿ ਮੈਂ ਉਹਦੇ ਨਾਲ ਮਿਲਾਪ ਕਰਨਾ ਚਾਹੁੰਦਾ, ਮੈਂ ਉਹਦੇ ਨਾਲ ਗੱਲਬਾਤ ਕਰਨਾ ਚਾਹੁੰਦਾ, ਪਰ ਇੱਕ ਮਨੁੱਖ ਅਗਰ ਮੇਰੇ ਅੱਗੇ ਝੁਕੇ ਤਾਂ, ਉਹ ਆਪਣੇ ਗੁਨਾਹਾਂ ਦਾ ਇਕਰਾਰ ਕਰੇ ਤਾਂ, ਔਰ ਅਗਰ ਉਹ ਆਵੇ ਅਤੇ ਮੈਨੂੰ ਮੇਰੇ ਕੋਲੇ ਆ ਕੇ ਕਹੇ ਕਿ ਮੈਥੋਂ ਗਲਤੀ ਹੋਈ ਆ, ਤੇ ਮੈਂ ਉਹਨੂੰ ਮਾਫ ਕਰ ਦਾਂਗਾ। ਕਿਹਾ ਨਾ ਕਲਾਮ ਦੇ ਵਿੱਚ, ਵਚਨ 'ਚ ਬਹੁਤ ਥਾਂ ਤੇ ਲਿਖਿਆ ਗਿਆ, ਅਗਰ ਇੱਕ ਪਾਪੀ ਆਪਣੇ ਪਾਪ ਤੋਂ ਮੁੜੇ, ਆਪਣੇ ਗੁਨਾਹਾਂ ਤੋਂ ਤੌਬਾ ਕਰੇ, ਸੱਚੇ ਦਿਲ ਨਾਲ ਇਕਰਾਰ ਕਰੇ, ਤਾਂ ਯਹੋਵਾ ਵਫਾਦਾਰ ਤੇ ਧਰਮੀ ਆ, ਜਿਹੜਾ ਉਹਦੇ ਗੁਨਾਹਾਂ ਤੋਂ ਉਹਨੂੰ ਮਾਫ ਕਰੇਗਾ, ਉਹਦੇ ਗੁਨਾਹਾਂ ਨੂੰ ਪਿੱਠ ਪਿੱਛੇ ਸੁੱਟ ਦੇਗਾ ਔਰ ਉਹ ਫਿਰ ਤੋਂ ਕਦੇ ਯਾਦ ਨਹੀਂ ਕਰੇਗਾ। ਸੋ ਪਰਮੇਸ਼ਰ ਨੇ ਬੇਸ਼ੱਕ ਆਪਣੀ ਨਾਰਾਜ਼ਗੀ ਕਰਕੇ ਸਾਥੋਂ ਕੁਝ ਸਮੇਂ ਲਈ ਆਪਣੇ ਮੂੰਹ ਨੂੰ ਲੁਕਾਇਆ, ਪਰ ਉਹਨੇ ਆਪਣੇ ਨਬੀ ਸਾਡੇ ਲਈ ਤਿਆਰ ਕੀਤੇ ਕਿ ਉਹ ਸਾਡੇ ਕੋਲ ਸੁਨੇਹੇ ਲੈ ਕੇ ਆਉਣ।
ਫਿਰ ਉਹਨੇ ਸਾਡੇ ਬਜ਼ੁਰਗਾਂ ਨਾਲ ਗੱਲ ਕੀਤੀ। ਕਿਸ ਤਰ੍ਹਾਂ ਸਾਡੇ ਬਜ਼ੁਰਗਾਂ ਕੋਲ, ਬਜ਼ੁਰਗ ਭਾਵ ਜਿੱਦਾਂ ਅਸੀਂ ਅਬਰਾਹਮ, ਇਸਾਕ, ਯਾਕੂਬ, ਦਾਨੀਅਲ, ਡੇਵਿਡ ਯਾਨੀ ਦਾਊਦ, ਅਯੂਬ ਦੇ ਬਾਰੇ ਗੱਲਾਂ ਕਰਦੇ ਹਾਂ, ਔਰ ਉਹਨਾਂ ਵਿੱਚ ਕਿੱਦਾਂ ਸੁਨੇਹੇ ਉਹਨਾਂ ਕੋਲੇ ਆਉਂਦੇ ਰਹੇ ਲੋਕਾਂ ਦੇ ਥਰੂ, ਦੂਤਾਂ ਦੇ ਥਰੂ ਜਾਂ ਫਿਰ ਅਲੱਗ-ਅਲੱਗ ਤਰੀਕਿਆਂ ਦੇ ਨਾਲ। ਫਿਰ ਜਦ ਪਰਮੇਸ਼ਰ ਨੇ ਦੇਖਿਆ ਕਿ ਇੱਕ ਇਨਸਾਨ ਮੇਰੇ ਵੱਲ ਆਉਣਾ ਚਾਹੁੰਦਾ ਹੈ, ਵਾਕਈ ਉਹ ਆਪਣੇ ਗੁਨਾਹਾਂ ਤੋਂ ਤੌਬਾ ਕਰਕੇ ਮੇਰੇ ਨਜ਼ਦੀਕ ਆਉਣਾ ਚਾਹੁੰਦਾ ਹੈ, ਵਾਕਈ ਹੀ ਉਹ ਚਾਹੁੰਦਾ ਆ ਕਿ ਮੈਂ ਆਪਣੇ ਗੁਨਾਹਾਂ ਨੂੰ ਚੰਗੀ ਤਰ੍ਹਾਂ ਜਾਣ ਲਵਾਂ ਤਾਂ ਕਿ ਪਰਮੇਸ਼ਰ ਮੈਥੋਂ ਦੁਬਾਰਾ ਦੁਬਾਰਾ ਨਾਰਾਜ਼ ਨਾ ਹੋਵੇ ਔਰ ਮੈਂ ਦੁਬਾਰਾ ਇਹਨਾਂ ਨੂੰ ਭੁੱਲਾਂ ਨਾ, ਔਰ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਸਿੱਖ ਕੇ ਤੇ ਮੈਂ ਪਰਮੇਸ਼ਰ ਨਾਲ ਇੱਕ ਅੱਛਾ ਰਿਸ਼ਤਾ ਬਣਾਵਾਂ। ਹੁਣ ਨਬੀਆਂ ਦੀਆਂ ਗੱਲਾਂ ਜਿਵੇਂ ਹੁਣ ਦੇਖੋ ਅਸੀਂ ਜਾਣਦੇ ਹਾਂ, ਕਈ ਵਾਰ ਸਾਡੇ ਘਰਾਂ 'ਚੋਂ ਪਾਸਟਰ, ਸਪੋਜ਼ ਕਰੋ ਸਾਡੇ ਚਾਚੇ ਦਾ ਮੁੰਡਾ ਹੈ, ਤਾਏ ਦਾ ਮੁੰਡਾ ਪਾਸਟਰ ਖੜ੍ਹਾ ਹੋ ਜਾਏ, ਤਾਂ ਸਾਡੇ ਵਿੱਚੋਂ ਅੱਧਿਆਂ ਕੁ ਨੂੰ ਤਾਂ ਉਹ ਤੋਂ ਜੈਲਸੀ ਹੋ ਜਾਣੀ ਆ ਵੀ ਅਸੀਂ ਇਹਦੀ ਕਿਉਂ ਸੁਣੀਏ, ਇਹਨੂੰ ਬੜਾ ਪਤਾ ਆ, ਇਹ ਕਿਤੇ ਬਾਹਲਾ ਸਿਆਣਾ ਆ, ਇਹ ਤਾਂ ਆਪ ਇਹੋ ਜਿਹਾ ਸੀ, ਇਹ ਤਾਂ ਆਪ ਗੁਨਾਹ ਕਰਦਾ ਸੀ, ਇਹਦੇ ਨਾਲ ਆਪਣੇ ਕਿੱਥੋਂ ਗੱਲ ਕਰਨੀ ਆ। ਸੋ ਜਦੋਂ ਨਬੀ ਉਹਨਾਂ ਦੇ ਪਿੰਡਾਂ 'ਚ, ਉਹਨਾਂ ਦੇ ਸ਼ਹਿਰਾਂ 'ਚ, ਉਹਨਾਂ ਦੇ ਆਸ ਪੜੋਸ 'ਚੋਂ ਚੁਣੇ ਜਾਂਦੇ ਸੀ ਤਾਂ ਲੋਕਾਂ ਦੇ ਮਨਾਂ 'ਚ ਇਹ ਗੱਲਾਂ ਆਉਣ ਲੱਗ ਗਈਆਂ, ਅੱਧੇ ਕੁ ਉਹਦੀ ਗੱਲ ਮੰਨਦੇ ਸੀ, ਅੱਧੇ ਨਹੀਂ ਮੰਨਦੇ ਸੀ। ਤਾਂ ਫਿਰ ਪ੍ਰਭੂ ਨੇ ਕੀ ਕੀਤਾ? ਆਪਣੇ ਪੁੱਤਰ ਨੂੰ ਇਸ ਸੰਸਾਰ 'ਚ ਭੇਜਿਆ, ਉਹਦੇ ਨਾਲ ਆਪਾਂ ਪਰਮੇਸ਼ਰ ਦੇ ਨਾਲ ਗੱਲਬਾਤ ਕੀਤੀ। ਫਿਰ ਕੀ ਹੋਇਆ? ਪਰਮੇਸ਼ਰ 'ਚ ਲਿਖਿਆ, ਵਚਨ 'ਚ ਲਿਖਿਆ, ਕਹਿੰਦਾ ਉਸਨੇ ਅੰਤ ਸਾਡੇ ਨਾਲ ਆਪਣੇ ਪੁੱਤਰ ਦੇ ਦੁਆਰਾ ਗੱਲ ਕੀਤੀ, ਜਿਸ ਨੂੰ ਉਹਨੇ ਸਭਨਾਂ ਵਸਾਂ ਦੇ ਉੱਤੇ ਵਾਰਿਸ ਵੀ ਬਣਾਇਆ। ਸੋ ਜਿੱਦਾਂ ਅਸੀਂ ਵਚਨ 'ਚ ਪੜ੍ਹਦੇ ਹਾਂ ਕਿ ਯਿਸੂ ਨਾਮ ਤੋਂ ਬਿਨਾਂ ਕੋਈ ਨਾਮ ਧਰਤੀ 'ਤੇ ਨਹੀਂ ਦਿੱਤਾ ਗਿਆ ਜਿਹਦੇ ਵਿੱਚ ਅਸੀਂ ਮੰਗ ਸਕਦੇ ਹਾਂ, ਤਾਂ ਵਾਕਈ ਪਰਮੇਸ਼ਰ ਨੇ ਇਸ ਚੀਜ਼ਾਂ ਨੂੰ ਇਸ ਇਬਰਾਨੀਆਂ ਦੇ ਪਹਿਲੇ ਅਧਿਆਇ ਵਿੱਚ ਵੀ ਕਲੀਅਰ ਕੀਤਾ ਆ ਕਿ ਪਰਮੇਸ਼ਰ ਨੇ ਆਪਣੇ ਪੁੱਤਰ ਨੂੰ ਸਾਡੇ ਕੋਲੇ ਗੱਲਬਾਤ ਕਰਨ ਲਈ ਭੇਜਿਆ, ਐਂਡ then ਉਹਨੂੰ ਕੀ ਕੀਤਾ? ਸਾਰੀਆਂ ਵਸਤਾਂ ਦੇ ਉੱਤੇ ਮਾਲਕ ਬਣਾ ਦਿੱਤਾ, ਵਾਰਿਸ ਬਣਾ ਦਿੱਤਾ। ਕਿਉਂ? ਕਿਉਂਕਿ ਉਹਦੇ ਦੁਆਰਾ ਹੀ ਸੰਸਾਰ ਬਣਾਇਆ ਗਿਆ ਸੀ। ਹੁਣ ਬੇਸ਼ੱਕ ਅਸੀਂ ਜਾਣਦੇ ਹਾਂ ਕਿ ਅਸੀਂ ਆਪਣਾ ਘਰ ਮਿਸਤਰੀ ਤੋਂ ਬਣਵਾਉਣੇ ਆ, ਪਰ ਇਹ ਥੋੜ੍ਹੀ ਹੈ ਕਿ ਉਸ ਮਿਸਤਰੀ ਨੇ ਬਣਾਇਆ ਤੇ ਅਸੀਂ ਉਹਨੂੰ ਮਾਲਕ ਬਣਾ ਤਾ। ਹੁਣ ਇਹਦਾ ਰੀਜ਼ਨ ਕਿਉਂ ਆ ਕਿ ਯੀਸ਼ੂ ਨੂੰ ਕਿਉਂ ਬਣਾਇਆ ਗਿਆ ਮਾਲਿਕ? ਕਿਉਂਕਿ ਮਿਸਤਰੀ ਨੂੰ ਅਸੀਂ ਉਹਦੇ ਘਰ ਬਣਾਉਣ ਦੀ ਕੀਮਤ ਅਦਾ ਕਰ ਦਿੰਦੇ ਹਾਂ, ਪਰ ਯੀਸ਼ੂ ਨੂੰ ਅਸੀਂ ਇਸ ਸੰਸਾਰ ਦੀ ਕੀਮਤ ਦਿੱਤੀ ਨਹੀਂ। ਇਸ ਲਈ ਪਰਮੇਸ਼ਰ ਨੇ ਉਹ ਘਰ ਹੀ ਉਹਦੇ ਨਾਮ ਕਰਤਾ ਜਿਹੜਾ ਉਹਨੇ ਆਪਣੇ ਹੱਥੀਂ, ਆਪਣੇ ਨਾਲ, ਆਪਣੇ ਦੁਆਰਾ ਬਣਾਇਆ ਸੀ ਔਰ ਆਪਣੇ ਆਪ ਬਣਾਇਆ ਸੀ। ਸੋ ਪਰਮੇਸ਼ਰ ਨੇ ਪੂਰਾ ਸੰਸਾਰ ਉਹਨੂੰ ਦੇ ਦਿੱਤਾ। ਹੁਣ ਜ਼ਰੂਰੀ ਨਹੀਂ ਹੈ, ਇੱਥੇ ਲਿਖਿਆ, ਇਹ ਨਹੀਂ ਲਿਖਿਆ ਕਿ ਜਿਨ੍ਹਾਂ ਨੇ ਉਹਦੇ ਤੇ ਵਿਸ਼ਵਾਸ ਕੀਤਾ, ਉਹਨੇ ਇਹ ਨਹੀਂ ਲਿਖਿਆ ਕਿ ਜਿਨ੍ਹਾਂ ਨੇ ਉਹਦੇ ਤੋਂ ਪ੍ਰੇਅਰ ਕਰਵਾਈ, ਉਹਨੇ ਇਹ ਨਹੀਂ ਲਿਖਿਆ ਕਿ ਜਿਹੜੇ ਉਹਦਾ ਪ੍ਰਚਾਰ ਸੁਣਨ ਆਉਂਦੇ ਸੀ, ਪਰ ਵਚਨ 'ਚ ਲਿਖਿਆ ਜਿਸ ਨੂੰ ਉਹਨੇ ਸਭਨਾਂ ਵਸਤਾਂ ਦਾ ਵਾਰਿਸ ਬਣਾਇਆ ਤੇ ਉਸ ਦੇ ਦੁਆਰਾ ਉਹਨੇ ਸੰਸਾਰ ਵੀ ਰਚਿਆ। ਪੂਰਾ ਸੰਸਾਰ ਉਹਦੇ ਦੁਆਰਾ ਹੀ ਰਚਿਆ ਤੇ ਉਹਨੂੰ ਸਾਰੀਆਂ ਵਸਤਾਂ, ਸਭਨਾਂ ਵਸਤਾਂ ਵਿੱਚ ਮਤਲਬ ਕਿ ਸਭ ਕੁਛ ਹੀ, ਭਾਵੇਂ ਉਹਨੂੰ ਕੋਈ ਮੰਨਦਾ ਭਾਵੇਂ ਨਹੀਂ ਮੰਨਦਾ, ਭਾਵੇਂ ਪਾਪੀ ਆ, ਭਾਵੇਂ ਪਹਾੜ ਆ, ਭਾਵੇਂ ਦਰਿਆ ਆ, ਭਾਵੇਂ ਜੰਗਲ ਆ, ਧਰਤੀ ਦਾ ਹਰ ਇੱਕ ਖੂੰਜਾ ਉਹਨੇ ਉਸਦੇ ਹੀ ਨਾਮ ਕਰ ਦਿੱਤਾ। ਹੁਣ ਕਿਤੇ ਇਹ ਨਹੀਂ ਲਿਖਿਆ ਗਿਆ ਵੀ ਜਿੱਥੇ ਜਿਹੜੇ ਨੇ ਤੇਰੇ ਨਾਮ 'ਤੇ ਵਿਸ਼ਵਾਸ ਕੀਤਾ, ਜੇ ਉਹੀ ਤੇਰੇ ਨਾਮ 'ਚ ਮੰਗਣਗੇ ਤਾਂ ਮੈਂ ਫੇਰ ਉਹਨਾਂ ਦੀ ਸੁਣਾਂਗਾ, ਪਰ ਕਹਿੰਦਾ ਧਰਤੀ ਦਾ ਹਰ ਇੱਕ ਬੰਦਾ, ਧਰਤੀ ਦੇ ਉੱਤੇ ਆਇਆ ਹਰ ਇੱਕ ਮਨੁੱਖ ਜੇ ਤੇਰੇ ਨਾਮ 'ਚ ਮੰਗੇਗਾ ਤਾਂ ਮੈਂ ਫੇਰ ਹੀ ਉਹਨਾਂ ਨੂੰ ਦੇਵਾਂਗਾ, ਉਸ ਤੋਂ ਬਿਨਾਂ ਕਿਸੇ ਨੂੰ ਮੇਰੇ ਤੋਂ ਕੁਛ ਹਾਸਿਲ ਨਹੀਂ ਹੋ ਸਕਦਾ। ਫਿਰ ਉਸ ਤੋਂ ਬਾਅਦ ਉਹਨੇ ਲਿਖਿਆ ਕਿ ਉਹ ਮਹਿਮਾ ਦਾ ਪ੍ਰਕਾਸ਼ ਉਸ ਦੀ ਸ਼ਖਸੀਅਤ ਦਾ ਨਕਸ਼ਾ ਹੋ ਕੇ ਆਪਣੀ ਸਮਰੱਥਾ ਦੇ ਵਚਨਾਂ ਅਨੁਸਾਰ ਸਭਨਾਂ ਵਸਤਾਂ ਨੂੰ ਸੰਭਾਲ ਕੇ ਅਤੇ ਪਾਪਾਂ ਨੂੰ ਸਾਫ਼ ਕਰਕੇ ਸਰਵ ਉੱਚ ਸਥਾਨ ਵਿੱਚ ਅਤਿ ਮਹਾਨ ਪਰਮੇਸ਼ਰ ਦੇ ਸੱਜੇ ਪਾਸੇ ਵਿਰਾਜਮਾਨ ਹੋਇਆ। ਇੱਕ ਲਾਈਨ 'ਚ ਕਿੰਨਾ ਕੁਛ ਦੱਸ ਦਿੱਤਾ ਕਿ ਉਹ ਮਹਿਮਾ ਦਾ ਪ੍ਰਕਾਸ਼ ਸੀ, ਉਹਦੇ ਵਿੱਚ ਉਹਦੀ ਸ਼ਖਸੀਅਤ ਸੀ ਜਿਹੜੀ ਉਹ ਸਮਰੱਥਾ ਨਾਲ ਭਰੀ ਹੋਈ ਸੀ ਔਰ ਸਾਰੀਆਂ ਵਸਤਾਂ ਉਹਨੇ ਸੰਭਾਲੀਆਂ ਜਿਹੜੀਆਂ ਇੱਕ ਧਰਮੀ ਤੇ ਪਵਿੱਤਰ ਪੁਰਖ ਨੂੰ ਸੰਭਾਲ ਕੇ ਰੱਖਣੀਆਂ ਚਾਹੀਦੀਆਂ, ਜਿਹੜੇ ਚਿੰਨ੍ਹ ਇੱਕ ਧਰਮੀ ਅਤੇ ਪਵਿੱਤਰ ਪੁਰਖ 'ਚ ਹੋਣੇ ਚਾਹੀਦੇ ਆ। ਫਿਰ ਕਹਿੰਦਾ ਉਹਨੇ ਕੀ ਕੀਤਾ? ਹਰ ਇੱਕ ਪਾਪ ਤੋਂ ਬਚਿਆ ਰਿਹਾ ਖੁਦ ਵੀ ਔਰ ਪੂਰੇ ਸੰਸਾਰ ਦੇ ਪਾਪਾਂ ਨੂੰ ਸਾਫ਼ ਕਰਕੇ ਉਹ ਸਰਵ ਉੱਚ ਸਥਾਨ ਕਿਹੜਾ ਹੈਗਾ? ਸਵਰਗ ਦਾ ਰਾਜ। ਸਰਵ ਉੱਚ ਸਥਾਨ ਧਰਤੀ ਵਿੱਚ ਬੁਰਜ ਖਲੀਫਾ ਹੋ ਸਕਦਾ ਆ ਜਾਂ ਫਿਰ ਉਸ ਤੋਂ ਵੀ ਉੱਪਰ ਜੋ ਵੀ ਲੋਕ ਮੰਨਣ, ਜਾਂ ਲਾਈਫਾ ਟਾਵਰ ਮੰਨ ਲੈਣ ਜਾਂ ਕਿਸ ਨੂੰ ਮੰਨ ਲੈਣ, ਸੰਸਾਰ ਵਿੱਚ ਉੱਚੀਆਂ ਥਾਵਾਂ ਹੋ ਸਕਦੀਆਂ ਨੇ। ਜਿੱਦਾਂ ਕਹਿੰਦੇ ਨੇ ਕਿ ਚੰਬੇ ਦੇ ਪਹਾੜ ਸਭ ਤੋਂ ਉੱਚੇ ਪਹਾੜ ਨੇ, ਪਰ ਇੱਥੇ ਸਰਵ ਉੱਚ ਸਥਾਨ ਪਹਾੜਾਂ ਦੀ ਗੱਲ ਨਹੀਂ ਹੋ ਰਹੀ, ਬੁਰਜ ਖਲੀਫਾ ਦੀ ਗੱਲ ਨਹੀਂ ਹੋ ਰਹੀ, ਪਰ ਸਰਵ ਉੱਚ ਸਥਾਨ ਭਾਵ ਸਵਰਗ ਰਾਜ ਦੇ ਵਿੱਚ ਅਤਿ ਮਹਾਨ ਪਰਮੇਸ਼ਰ ਮਤਲਬ ਯਹੋਵਾ ਪਰਮੇਸ਼ਰ ਦੇ ਸੱਜੇ ਹੱਥ ਵਿਰਾਜਮਾਨ ਹੋਇਆ। ਹੁਣ ਅਸੀਂ ਜਾਣਦੇ ਕਿ ਯਹੋਵਾ ਸੱਚਾ ਨਿਆਂਕਾਰ ਹੈ। ਅਸੀਂ ਜਾਣਦੇ ਕਿ ਪਰਮੇਸ਼ਰ ਸਰਵੋੱਤਮ ਅਤੇ ਸਰਵ ਗਿਆਨੀ ਪਰਮੇਸ਼ਰ ਹੈ। ਉਹਦੀ ਗਿਆਨ, ਉਹਦੀ ਸਮਝ ਸਭ ਤੋਂ ਉੱਪਰ ਹੈ। ਅਗਰ ਯੀਸ਼ੂ ਜੇ ਨਬੀਆਂ ਕੁ ਜਿੰਨਾ ਹੀ ਲੈਵਲ ਰੱਖਦਾ ਹੁੰਦਾ ਤਾਂ ਕਿਸੇ ਨੇ ਕਿਹਾ ਵੀ ਮੂਸਾ ਸੱਜੇ ਹੱਥ ਜਾ ਬੈਠਾ, ਅਬਰਾਹਮ ਸੱਜੇ ਹੱਥ ਜਾ ਬੈਠਾ? ਕਿਸੇ ਨੇ ਕਿਹਾ ਕਿ ਪਰਮੇਸ਼ਰ ਨੇ ਯਾਕੂਬ ਨੂੰ ਧਰਤੀ ਦਾ ਵਾਰਿਸ ਬਣਾਇਆ? ਸਿਰਫ ਉਹਨਾਂ ਨੂੰ ਧਰਤੀ ਦੇ ਕੁਝ ਹਿੱਸਿਆਂ ਦੇ ਉੱਤੇ ਮਲਕੀਅਤ ਜ਼ਰੂਰ ਦਿੱਤੀ ਕਿ ਉਹਨਾਂ ਦੇ ਉਹਨਾਂ ਦੇ ਕੀ ਕਹਿ ਸਕਦੇ ਰਾਜ ਦੇ ਅੰਡਰ ਆ ਗਏ, ਪਰ ਪੂਰੀ ਸ੍ਰਿਸ਼ਟੀ ਦਾ ਮਾਲਿਕ ਸਿਰਫ ਯਿਸੂ ਸੀਗਾ। ਸੋ ਜਿੱਦਾਂ ਆਪਾਂ ਜਾਣਿਆ ਸਵੇਰ ਦੇ ਵਚਨ ਦੇ ਵਿੱਚੋਂ ਵੀ, ਸਵੇਰ ਦੇ ਵਚਨ ਨੇ ਕਿਸ ਤਰ੍ਹਾਂ ਸਾਨੂੰ ਦੱਸਿਆ ਕਿ ਸਿਰਫ ਧਰਤੀ ਤੇ ਆਕਾਸ਼ ਉੱਤੇ ਯਿਸੂ ਦੇ ਨਾਮ ਤੋਂ ਬਿਨਾਂ ਕੋਈ ਨਾਮ ਨਹੀਂ ਦਿੱਤਾ ਗਿਆ। ਸੋ ਅੱਜ ਸ਼ਾਮ ਦਾ ਵਚਨ ਵੀ ਸਾਨੂੰ ਇਹੀ ਕਲੀਅਰ ਕਰਦਾ ਕਿ ਯਿਸੂ ਹੀ ਸਰਵ ਉੱਤਮ ਆ, ਸਰਵ ਉੱਚ ਆ, ਸਰਵ ਗਿਆਨੀ ਆ, ਸਰਵ ਵਿਆਪੀ ਆ, ਸਾਮਰਥੀ ਆ, ਪਾਪ ਤੋਂ ਰਹਿਤ ਆ ਅਤੇ ਉਹਦੇ ਵਿੱਚ ਮਹਿਮਾ ਦੀ ਸ਼ਖਸੀਅਤ ਆ, ਪ੍ਰਕਾਸ਼ ਆ ਉਹਦੇ ਵਿੱਚ। ਕਹਿੰਦਾ ਉਹ ਦੂਤਾਂ ਨਾਲੋਂ ਵੀ ਉੱਚਾ ਠਹਿਰਾਇਆ ਗਿਆ। ਕਿਤੇ ਨਹੀਂ ਲਿਖਿਆ ਗਿਆ ਕਿ ਜਿਹੜੇ ਦੂਤ ਆ ਉਹ ਪਰਮੇਸ਼ਰ ਦੇ ਸੱਜੇ ਹੱਥ ਬਿਠਾਏ ਗਏ, ਪਰ ਉਹਨੇ ਦੂਤਾਂ ਨਾਲੋਂ ਵੀ ਉੱਚਾ ਸਥਾਨ ਪਾਇਆ। ਦੂਤ ਸਿਰਫ ਮੈਸੇਜਸ ਡਿਲੀਵਰ ਕਰਨ ਵਾਲੇ ਆ ਜਾਂ ਫਿਰ ਪ੍ਰੋਟੈਕਸ਼ਨ ਦੇਣ ਵਾਲੇ ਆ, ਖੁਦਾ ਦੇ ਸੁਨੇਹੇ ਧਰਤੀ ਤੇ ਲੈ ਕੇ ਕੇ ਆਉਣ ਜਾਣ ਵਾਲੇ ਆ ਤੇ ਜਾਂ ਫਿਰ ਲੋਕਾਂ ਨੂੰ ਸੁਰੱਖਿਆ ਦੇਣ ਵਾਲੇ ਨੇ, ਪਰ ਯੀਸ਼ੂ ਮਸੀਹ ਜਿਹੜਾ ਹੈ ਉਹ ਪੂਰੀ ਸ੍ਰਿਸ਼ਟੀ ਦਾ ਮਾਲਿਕ ਆ। ਉਹਦੇ ਕੋਲੇ ਅਧਿਕਾਰ ਆ ਪੂਰੀ ਸ੍ਰਿਸ਼ਟੀ ਨੂੰ ਬਣਾਉਣ ਦਾ, ਤਬਾਹ ਕਰਨ ਦਾ, ਉਸਾਰਨ ਦਾ, ਉਜਾੜਨ ਦਾ। ਸੋ ਯੀਸ਼ੂ ਹੀ ਹੈ ਇਸ ਸੰਸਾਰ ਵਿੱਚ ਜਿਹਦੇ ਨਾਮ 'ਚ ਅਸੀਂ ਮੰਗ ਸਕਦੇ ਔਰ ਉਸ ਤੋਂ ਬਿਨਾਂ ਯੀਸ਼ੂ ਹੀ ਇੱਕ ਐਸਾ ਪੁੱਤਰ ਹੈ ਜਿਹਦੇ ਦੁਆਰਾ ਅਸੀਂ ਪਿਤਾ ਪਰਮੇਸ਼ਰ ਨਾਲ ਗੱਲਬਾਤ ਕਰ ਸਕਦੇ ਹਾਂ। ਇਸ ਤੋਂ ਬਿਨਾਂ ਇਸ ਧਰਤੀ ਅਤੇ ਆਕਾਸ਼ ਉੱਤੇ ਕੋਈ ਰਾਸਤਾ, ਕੋਈ ਨਾਮ, ਕੋਈ ਤਰੀਕਾ ਨਹੀਂ ਹੈ ਜਿਹਦੇ ਵਸੀਲੇ ਅਸੀਂ ਮੰਗ ਸਕਦੇ ਹਾਂ। ਹਾਲੇਲੂਇਆ। ਤਾਂ ਆਓ ਸਭ ਮਿਲ ਕੇ ਅੱਜ ਦੇ ਪੂਰੇ ਹੀ ਦਿਨ ਦੀ ਕਿਰਪਾ ਲਈ ਖੁਦਾ ਦਾ ਸ਼ੁਕਰ ਧੰਨਵਾਦ ਕਰਦੇ ਹੋਏ ਪਰਮੇਸ਼ਰ ਦੀ ਪਵਿੱਤਰ ਔਰ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਯਹੋਵਾ, ਤੁਹਾਡਾ ਸ਼ੁਕਰ ਔਰ ਧੰਨਵਾਦ ਕਰਦੇ ਪ੍ਰਭੂ ਜੀ। ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਪਿਤਾ ਪਰਮੇਸ਼ਰ ਖੁਦਾਵੰਦ, ਤੁਹਾਡੀਆਂ ਦਿੱਤੀਆਂ ਭਲਾਈਆਂ ਲਈ ਖੁਦਾ, ਤੁਹਾਡੇ ਪ੍ਰੇਮ ਲਈ ਪ੍ਰਭੂ ਜੀ, ਤੁਹਾਡੀ ਆਸ਼ੀਸ਼, ਤੁਹਾਡੀ ਮਹਿਮਾ ਔਰ ਤੁਹਾਡੀ ਬਰਕਤ ਲਈ ਖੁਦਾਵੰਦ, ਤੁਹਾਡੇ ਅਨੋਖੇ ਅਦਭੁਤ ਪਿਆਰ ਲਈ ਪਿਤਾ ਪਰਮੇਸ਼ਰ ਖੁਦਾ, ਔਰ ਅੱਜ ਦੇ ਇਸ ਅਨਮੋਲ ਗਿਆਨ ਲਈ ਪਿਆਰੇ ਪਰਮੇਸ਼ਰ ਖੁਦਾਵੰਦ, ਅੱਜ ਦਾ ਇਹ ਜੋ ਉੱਤਮ ਅਤੇ ਪਵਿੱਤਰ ਵਚਨ ਤੁਸੀਂ ਸਾਡੀ ਜ਼ਿੰਦਗੀ 'ਚ ਲੈ ਕੇ ਆਂਦਾ ਖੁਦਾਵੰਦ ਜੀ, ਤੁਹਾਡਾ ਸ਼ੁਕਰ ਔਰ ਧੰਨਵਾਦ ਮੇਰੇ ਖੁਦਾਵੰਦ, ਜੋ ਤੁਸੀਂ ਵਾਕਈ ਸਾਡੀ ਸੰਭਾਲ ਕਰਦੇ ਹੋ, ਸਾਡੇ ਵਿਵੇਕ ਦੀ, ਸਾਡੇ ਵਿਸ਼ਵਾਸ ਦੀ ਪਿਆਰੇ ਖੁਦਾਵੰਦ, ਸਾਡੇ ਈਮਾਨ ਦੀ ਖੁਦਾ, ਸਾਡੀਆਂ ਜ਼ਿੰਦਗੀਆਂ ਦੀ ਪਿਆਰੇ ਪ੍ਰਭੂ ਜੀ, ਤੁਹਾਡਾ ਸ਼ੁਕਰ ਔਰ ਧੰਨਵਾਦ ਮੇਰੇ ਜੀਵਤੇ ਪਰਮੇਸ਼ਰ ਖੁਦਾਵੰਦ, ਹੁਣ ਤੱਕ ਕੀਤੇ ਸਾਰੇ ਹੀ ਅਦਭੁਤ ਕੰਮਾਂ ਦੇ ਲਈ ਪਿਆਰੇ ਪ੍ਰਭੂ ਜੀ। ਤੁਹਾਡਾ ਮਹਾਨ ਪਵਿੱਤਰ ਆਤਮਾ ਸਾਡੇ ਸਭ ਦੀ ਜ਼ਿੰਦਗੀ 'ਚ ਕੰਮ ਕਰੇ ਖੁਦਾ, ਔਰ ਅਸੀਂ ਸੱਚੇ ਔਰ ਜਿਉਂਦੇ ਪਰਮੇਸ਼ਰ ਦੇ ਵਿੱਚ ਵੱਧਦੇ, ਫੈਲਦੇ ਔਰ ਤਰੱਕੀ ਕਰਦੇ ਜਾਈਏ। ਸਾਡਾ ਵਧਣਾ ਤੁਹਾਡੇ ਹੀ ਵੱਲੋਂ ਹੋਵੇ ਪਿਤਾ ਪਰਮੇਸ਼ਰ, ਔਰ ਸੱਚਮੁੱਚ ਅਸੀਂ ਸਰਵ ਵਿਆਪੀ ਪਰਮੇਸ਼ਰ ਦੇ ਨਾਮ ਦੇ ਵਿੱਚ ਨੇਕ ਨਾਮੀ ਨੂੰ ਪਾਈਏ ਖੁਦਾ, ਜੈਸੀ ਨੇਕ ਨਾਮੀ ਮਸੀਹ ਯਿਸੂ ਨੇ ਪਾਈ। ਕਿਉਂ ਜੋ ਸੱਚਮੁੱਚ ਪਰਮੇਸ਼ਰ ਦੇ ਨਾਲ ਵਫਾਦਾਰ ਬਣਿਆ ਰਿਹਾ ਤੇ ਪਰਮੇਸ਼ਰ ਨੇ ਉਹਨੂੰ ਪੂਰੀ ਧਰਤੀ ਦੇ ਉੱਤੇ, ਪੂਰੀ ਸ੍ਰਿਸ਼ਟੀ ਦੇ ਉੱਤੇ ਵਾਰਿਸ ਠਹਿਰਾਇਆ। ਸੱਚਮੁੱਚ ਮਹਾਨ ਖੁਦਾ ਉਹ ਸ਼ਖਸੀਅਤ ਦਾ ਪਵਿੱਤਰ ਅਤੇ ਮਹਿਮਾ ਔਰ ਸਾਮਰਥ ਦਾ ਸੁੰਦਰ ਨਕਸ਼ਾ ਬਣ ਕੇ ਸਾਡੇ ਸਾਹਮਣੇ ਪੇਸ਼ ਹੋਇਆ ਖੁਦਾ। ਉਹਨੇ ਪਾਪਾਂ ਤੋਂ ਰਹਿਤ ਆਪਣੇ ਆਪ ਨੂੰ ਰੱਖਿਆ ਔਰ ਇਸੇ ਲਈ ਉਹਨੇ ਸਰਵ ਉੱਚ ਸਥਾਨ ਵਿੱਚ ਆਤਮਹਾਨ ਪਰਮੇਸ਼ਰ ਦੇ ਸੱਜੇ ਪਾਸੇ ਆਪਣੇ ਸਥਾਨ ਨੂੰ ਪ੍ਰਾਪਤ ਕੀਤਾ। ਉਹਨੇ ਪੂਰੀ ਸ੍ਰਿਸ਼ਟੀ ਦੇ ਉੱਤੇ ਆਪਣੇ ਮਾਲਿਕਾਨਾ ਹੱਕ ਨੂੰ ਲਿਆ ਪਿਤਾ ਪਰਮੇਸ਼ਰ। ਉਸੇ ਤਰ੍ਹਾਂ ਸਾਡੀ ਮਦਦ ਕਰਨਾ ਖੁਦਾ, ਕਿਉਂ ਜੋ ਕਲਾਮ 'ਚ ਲਿਖਿਆ ਕਿ ਜੋ ਯੀਸ਼ੂ, ਜੋ ਪਰਮੇਸ਼ਰ ਯਹੋਵਾ ਦੇ ਵਚਨਾਂ, ਹੁਕਮਾਂ, ਵਿਧੀਆਂ ਤੇ ਚੱਲੇਗਾ, ਉਸ ਨੂੰ ਪਰਮੇਸ਼ਰ ਕੋਲੋਂ ਵਿਰਸੇ ਦਾ ਇੱਕ ਤੋਹਫਾ ਮਿਲੇਗਾ। ਸੱਚਮੁੱਚ ਉਹ ਵਿਰਾਸਤ ਦੇ ਅਧਿਕਾਰੀ ਹੋਣਗੇ ਪਿਤਾ ਪਰਮੇਸ਼ਰ। ਅਸੀਂ ਵੀ ਖੁਦਾਵੰਦ ਆਪਣੇ ਆਪ ਨੂੰ ਪਵਿੱਤਰ ਸ਼ੁੱਧ ਰੱਖੀਏ ਖੁਦਾਵੰਦ, ਤਾਂ ਜੋ ਅਸੀਂ ਉਸ ਵਿਰਸੇ ਦੇ ਵਿੱਚ ਵਾਰਿਸ ਹੋਈਏ ਪਿਤਾ ਪਰਮੇਸ਼ਰ ਖੁਦਾ। ਸਾਡਾ ਵੀ ਅਧਿਕਾਰ ਉਹਨਾਂ ਥਾਵਾਂ ਵਿੱਚ ਹੋਵੇ ਖੁਦਾ, ਜਿਨ੍ਹਾਂ ਥਾਵਾਂ ਵਿੱਚ ਯੀਸ਼ੂ ਨੇ ਮਹਿਮਾ ਪਾਈ, ਜਿਨ੍ਹਾਂ ਥਾਵਾਂ ਵਿੱਚ ਤੁਹਾਡਾ ਵਾਸ ਹੈ ਪਿਤਾ ਪਰਮੇਸ਼ਰ, ਅਸੀਂ ਫਿਰ ਤੋਂ ਉਹਨਾਂ ਜਗ੍ਹਾਵਾਂ 'ਚ ਪਹੁੰਚੀਏ ਪ੍ਰਭੂ ਜੀ। ਜਿੱਦਾਂ ਸੱਚਮੁੱਚ ਖੁਦਾ ਤੁਸੀਂ ਅਨੇਕ ਤਰੀਕਿਆਂ ਦੁਆਰਾ ਸਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਯੀਸ਼ੂ ਨਾਮ ਦੇ ਵਸੀਲੇ ਤੁਹਾਡੇ ਨਾਲ ਜੁੜੇ ਰਹੀਏ, ਪੁੱਤਰ ਦੇ ਵਸੀਲੇ ਖੁਦਾ ਅਸੀਂ ਪਿਤਾ ਤੋਂ ਆਪਣੀ ਆਸ਼ੀਸ਼ ਨੂੰ ਪ੍ਰਾਪਤ ਕਰੀਏ। ਸਾਡਾ ਵਧਣਾ ਔਰ ਫੈਲਣਾ ਖੁਦਾਵੰਦ ਤੁਹਾਡੇ ਹੀ ਵੱਲੋਂ ਹੋਵੇ ਖੁਦਾ। ਸਾਡੇ ਸਿਰ ਦੇ ਉੱਤੇ ਮਹਿਮਾ ਦਾ ਮੁਕਟ ਰੱਖਣਾ ਖੁਦਾਵੰਦ, ਔਰ ਆਪਣੇ ਫਤਿਹਮੰਦ ਹੱਥ ਵਿੱਚ ਲੈ ਕੇ ਸਾਡੇ ਸਭ ਦੀ ਸਹਾਇਤਾ ਕਰਨਾ। ਅਸੀਂ ਮਹਾਨ ਖੁਦਾਵੰਦ ਦੇ ਵਿੱਚ ਵਧਦੇ ਜਾਈਏ ਔਰ ਸੱਚਮੁੱਚ ਅਸੀਂ ਨੇਕ ਨਾਮੀ ਨੂੰ ਪ੍ਰਾਪਤ ਕਰੀਏ ਖੁਦਾਵੰਦ। ਸਾਡੀ ਜ਼ਿੰਦਗੀ ਦਾ ਮਕਸਦ ਤੁਹਾਡੇ ਹੀ ਰਾਜ ਵਿੱਚ ਵਧਣਾ ਤੇ ਤੁਹਾਡੇ ਨਾਮ ਨੂੰ ਵਡਿਆਈ ਦੇਣਾ ਹੋਵੇ ਖੁਦਾਵੰਦ ਜੀ। ਅਸੀਂ ਸਭ ਦੇ ਸਭ ਤੁਹਾਡੀ ਕਿਰਪਾ, ਤੁਹਾਡੀ ਦਇਆ, ਤੁਹਾਡੀ ਆਸ਼ੀਸ਼ ਤੁਹਾਡੀ ਸਾਮਰਥ, ਤੁਹਾਡੀ ਸਮਝ, ਤੁਹਾਡੀ ਬੁੱਧ ਔਰ ਤੁਹਾਡੇ ਗਿਆਨ ਦੇ ਵਿੱਚ ਵੱਧਦੇ, ਫੈਲਦੇ ਔਰ ਤਰੱਕੀ ਕਰਦੇ ਜਾਈਏ ਖੁਦਾਵੰਦ ਜੀ। ਅਸੀਂ ਸਭ ਦੇ ਸਭ ਖੁਦਾ ਤੁਹਾਡੇ ਰਾਜ ਦੇ ਵਿੱਚ ਵਧੀਏ ਪਿਤਾ, ਔਰ ਸਾਡੀ ਜ਼ਿੰਦਗੀ ਵਿੱਚ ਖੁਦਾਵੰਦ ਤੁਹਾਡੇ ਨਾਮ ਤੋਂ ਵੱਡਾ ਕੋਈ ਵੀ ਨਾ ਹੋਵੇ ਪਿਤਾ। ਅਸੀਂ ਆਤਮਾ ਹਨ ਪਰਮੇਸ਼ਰ ਦੇ ਵਿੱਚ ਵਧੀਏ ਖੁਦਾ ਤੇ ਤੁਹਾਡੇ ਵਿਰਸੇ ਦੇ ਵਿੱਚ ਨੇਕਨਾਮੀ ਨੂੰ ਪਾਈਏ। ਜਿੰਨੇ ਵੀ ਲੋਕ ਅਲੱਗ-ਅਲੱਗ ਥਾਵਾਂ 'ਚ ਭਟਕੇ ਹੋਏ ਨੇ ਪਿਤਾ ਪਰਮੇਸ਼ਰ, ਉਹਨਾਂ ਸਾਰਿਆਂ ਦੇ ਉੱਤੇ ਆਪਣੇ ਸੱਚਾਈ ਦੇ ਭੇਤ ਨੂੰ ਪ੍ਰਗਟ ਕਰਨਾ। ਸਭ ਦੇ ਸਭ ਤੁਹਾਡੇ ਸੱਚਾਈ ਨੂੰ ਜਾਣ ਲੈਣ ਖੁਦਾਵੰਦ, ਸਭ ਦੇ ਸਭ ਜਾਣ ਲੈਣ ਕਿ ਯੀਸ਼ੂ ਹੀ ਸੱਚਾ ਤੇ ਜਿਉਂਦਾ ਪਰਮੇਸ਼ਰ ਆ। ਹਰ ਇੱਕ ਜ਼ੁਬਾਨ ਅੰਗੀਕਾਰ ਕਰੇ ਪਿਤਾ ਪਰਮੇਸ਼ਰ, ਹਰ ਇੱਕ ਗੋਡਾ ਤੁਹਾਡੇ ਹਜ਼ੂਰ ਝੁਕਾਇਆ ਜਾਵੇ। ਜੋ ਵੀ ਲੋਕ ਅੱਜ ਵੀ ਵਿਅਰਥ ਦੇ ਵਹਿਮਾਂ ਭਰਮਾਂ 'ਚ ਫਸੇ ਹੋਏ ਨੇ ਖੁਦਾ, ਇਹਨਾਂ ਸਾਰੇ ਵਹਿਮਾਂ ਭਰਮਾਂ ਤੋਂ ਇਹਨਾਂ ਨੂੰ ਆਜ਼ਾਦ ਕਰਨਾ ਖੁਦਾਵੰਦ। ਤੁਹਾਡਾ ਪਵਿੱਤਰ ਆਤਮਾ, ਤੁਹਾਡੀ ਕਿਰਪਾ, ਤੁਹਾਡੀ ਦਇਆ, ਤੁਹਾਡੀ ਸਮਝ, ਸਾਮਰਥ, ਗਿਆਨ ਇਹਨਾਂ ਸਾਰਿਆਂ ਦੇ ਉੱਤੇ ਰਿਲੀਜ਼ ਕਰਦੇ ਪਿਆਰੇ ਪਰਮੇਸ਼ਰ। ਤੁਹਾਡੇ ਪਵਿੱਤਰ ਔਰ ਫਤਿਹਮੰਦ ਹੱਥਾਂ ਵਿੱਚ ਲੈ ਕੇ ਬਲੈਸ ਕਰਦੇ ਮਹਾਨ ਖੁਦਾ। ਤੁਹਾਡੇ ਸੱਜੇ ਔਰ ਫਤਿਹਮੰਦ ਹੱਥ ਦੀਆਂ ਵਾੜਾਂ ਨਾਲ ਪੂਰੇ ਪਰਿਵਾਰਾਂ ਦੇ ਚਾਰੋਂ ਓਰ ਲਗਾ ਦਿੰਨੇ ਪਿਆਰੇ ਪ੍ਰਭੂ ਜੀ। ਦਇਆ ਕਰਨਾ, ਕਿਰਪਾ ਕਰਨਾ ਮੇਰੇ ਮਹਾਨ ਖੁਦਾ, ਇਹ ਸਭ ਦੇ ਸਭ ਪਰਿਵਾਰ ਬਲੈਸ ਹੋ ਜਾਣ ਖੁਦਾ। ਹਰ ਅੰਧਕੋਰ ਦੀ ਸ਼ਕਤੀ ਇਹਨਾਂ ਘਰਾਂ ਚੋਂ ਨਿਕਲ ਜਾਵੇ ਖੁਦਾ, ਹਰ ਜਾਦੂ ਟੋਣਾ ਰੱਦ ਹੋ ਜਾਵੇ ਖੁਦਾਵੰਦ। ਤੁਹਾਡੀ ਕਿਰਪਾ, ਤੁਹਾਡੀ ਆਸ਼ੀਸ਼ ਇਹਨਾਂ ਪਰਿਵਾਰਾਂ ਦੇ ਉੱਤੇ ਉਤਰ ਆਵੇ। ਤੁਹਾਡੇ ਫਤਿਹਮੰਦ ਹੱਥ ਦੇ ਵਿੱਚ ਲੈ ਕੇ ਇਹਨਾਂ ਨੂੰ ਸੁਪਰ ਬਲੈਸ ਕਰਨਾ ਖੁਦਾਵੰਦ ਜੀ। ਇਹਨਾਂ ਦੀਆਂ ਸਾਰੀਆਂ ਲੋੜਾਂ ਤੁਹਾਡੇ ਰਾਜ ਚੋਂ ਪੂਰੀਆਂ ਕੀਤੀਆਂ ਜਾਣ। ਜੋ ਵੀ ਲੋਕ ਤੁਹਾਡੀ ਸੇਵਕਾਈ ਦੇ ਵਾਧੇ ਲਈ ਬੀਜਦੇ ਨੇ ਪਿਤਾ ਪਰਮੇਸ਼ਰ, ਇਹਨਾਂ ਦਾ ਬੀਜਣਾ ਹਜ਼ਾਰ ਗੁਣਾ ਕਰਕੇ ਵੱਢਣਾ ਹੋਵੇ ਖੁਦਾ। ਇਹਨਾਂ ਦੀਆਂ ਸਾਰੀਆਂ ਹੀ ਲੋੜਾਂ ਸਮਰਥੀ ਨਾਮ ਸਵਰਗੀ ਰਾਜ ਦੇ ਪਵਿੱਤਰ ਖਜ਼ਾਨਿਆਂ ਵਿੱਚੋਂ ਪੂਰੀਆਂ ਕੀਤੀਆਂ ਜਾਣ। ਇਹਨਾਂ ਦੇ ਹੱਥ ਦੇ ਕੰਮ ਬਰਕਤ ਵਾਲੇ ਹੋ ਜਾਣ ਪਿਤਾ ਪਰਮੇਸ਼ਰ। ਇਹਨਾਂ ਦੇ ਬੀਜ ਵਿਸ਼ਾਲ ਵ੍ਰਿਸ਼ ਬਣਨ ਪਿਤਾ ਪਰਮੇਸ਼ਰ। ਦੁਆ ਕਰਦੇ ਪਿਆਰੇ ਖੁਦਾਵੰਦ, ਇਹਨਾਂ ਘਰਾਂ ਵਿੱਚ ਰੱਖੇ ਇਸ ਜਲ ਔਰ ਤੇਲ ਲਈ ਪਿਆਰੇ ਪਰਮੇਸ਼ਰ ਖੁਦਾ। ਅੱਜ ਤੋਂ ਕੋਈ ਆਮ ਜਲ ਤੇਲ ਨਹੀਂ ਹੈ ਮਹਾਨ ਖੁਦਾਵੰਦ, ਅੱਜ ਤੋਂ ਇਹ ਸ਼ਿਫਾ, ਛੁਟਕਾਰਾ ਔਰ ਆਜ਼ਾਦੀ ਦੇਣ ਵਾਲਾ ਪਾਕ ਪਵਿੱਤਰ ਲਹੂ ਹੈ ਪਿਆਰੇ ਪ੍ਰਭੂ ਜੀ। ਅੱਜ ਤੋਂ ਇਹ ਜ਼ਿੰਦਾ ਪਵਿੱਤਰ ਲਹੂ ਨੂੰ ਜਦ ਵੀ ਘਰਾਂ ਦੇ ਕੋਨੇ-ਕੋਨੇ ਉੱਤੇ ਛਿੜਕਿਆ ਜਾਵੇ, ਹਰ ਇੱਕ ਕੋਨਾ ਪਵਿੱਤਰ, ਸ਼ੁੱਧ, ਆਜ਼ਾਦ ਹੋ ਜਾਵੇ। ਹਰ ਬੰਧਨ, ਰੋਗ, ਵਬਾ, ਬਿਮਾਰੀਆਂ ਨਾਸ਼, ਭਸਮ, ਖਤਮ ਹੋ ਜਾਣ ਖੁਦਾ। ਤੁਹਾਡੀ ਕਿਰਪਾ, ਤੁਹਾਡੀ ਆਸ਼ੀਸ਼ ਪੂਰੇ ਪਰਿਵਾਰਾਂ ਤੇ ਉਤਰ ਆਵੇ। ਇਹ ਮਸਹ ਕੀਤਾ ਹੋਇਆ ਪਵਿੱਤਰ ਲਹੂ ਇਹਨਾਂ ਪਰਿਵਾਰਾਂ ਦੇ ਸ਼ਿਫਾ, ਛੁਟਕਾਰੇ ਔਰ ਆਜ਼ਾਦੀ ਨੂੰ ਰਿਲੀਜ਼ ਕਰੇ ਖੁਦਾ। ਇਹ ਪਰਿਵਾਰ ਇਸ ਪਵਿੱਤਰ ਲਹੂ ਦੇ ਵਸੀਲੇ ਪ੍ਰੋਟੈਕਟ ਔਰ ਬਲੈਸ ਕੀਤੇ ਜਾਣ। ਇਹਨਾਂ ਦੀਆਂ ਸਾਰੀਆਂ ਥੁੜਾਂ ਨੂੰ ਤੁਹਾਡੇ ਰਾਜ ਵਿੱਚੋਂ ਸੰਪੂਰਨ ਕਰਦੇ ਖੁਦਾਵੰਦ, ਤੁਹਾਡੇ ਫਤਿਹਮੰਦ ਹੱਥ ਵਿੱਚ ਲੈ ਕੇ ਬਲੈਸ ਕਰਦੇ ਪਿਆਰੇ ਖੁਦਾ। ਪੂਰੇ ਪਰਿਵਾਰਾਂ ਵਿੱਚ ਤੁਹਾਡੇ ਰਹਿਮ, ਤੁਹਾਡੇ ਫਜ਼ਲ, ਤੁਹਾਡੀ ਆਸ਼ੀਸ਼ ਨੂੰ ਰਿਲੀਜ਼ ਕਰਦੇ ਹੋਏ ਪ੍ਰਾਰਥਨਾ ਯੀਸ਼ੂ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।